ਜਿਤਨੀ ਚਾਦਰ ਵੇਖੀਏ ਉਤਨੇ ਪੈਰ ਪਸਾਰੀਏ। ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅੱਠ ਬੱਚੇ ਸਨ। ਉਹਨਾਂ ਦੇ ਆਨੰਦ ਕਾਰਜ ਕਿੰਨੀ ਸਾਦਗੀ ਦੇ ਨਾਲ ਹੋਏ, ਆਓ ਜਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਉੱਤੇ ਲੋਕ ਵਿਆਹ ਸ਼ਾਦੀਆਂ ਸਮੇਂ ਬਹੁਤ ਖਰਚ ਕਰਦੇ ਹਨ ਤੇ ਆਪਣੇ ਵਡੱਪਣ ਦਾ ਵਿਖਾਲਾ ਵਿਖਾਲਦੇ ਹਨ। ਧਨੀ ਲੋਕਾਂ ਨੂੰ ਤਾਂ ਅਜਿਹੇ ਸਮੇਂ ਜ਼ਰੂਰ ਖਰਚ ਕਰਨਾ ਚਾਹੀਦਾ ਹੈ ਤਾਂ ਕਿ ਉਹਨਾਂ ਦੇ ਕਮਾਏ ਹੋਏ ਧਨ ਵਿੱਚੋਂ ਕੁਝ ਕੁ ਹਿੱਸਾ ਗਰੀਬਾਂ ਤੇ ਮਿਹਨਤੀਆਂ ਮਜ਼ਦੂਰਾਂ ਤੱਕ ਅੱਪੜ ਜਾਵੇ। ਪਰ ਮੈਂ ਵੇਖ ਕੇ ਹੈਰਾਨ ਹੁੰਦਾ ਹਾਂ ਕਿ ਜਿਨ੍ਹਾਂ ਲੋਕਾਂ ਦੇ ਪੱਲੇ ਕਾਫੀ ਪੈਸਾ ਨਹੀਂ ਹੁੰਦਾ, ਉਹ ਧਨੀਆਂ ਦੀ ਰੀਸ ਕਰਕੇ ਵੱਧ ਚੜ੍ਹ ਕੇ ਖਰਚ ਕਰਦੇ ਹਨ ਅਤੇ ਕਰਜ਼ਾ ਚੁੱਕਣ ਜਾਂ ਜ਼ਮੀਨ ਨੂੰ ਗਹਿਣੇ ਪਾਉਣ ਤੋਂ ਵੀ ਨਹੀਂ ਝੱਕਦੇ। ਉਹਨਾਂ ਦੇ ਸਾਹਮਣੇ ਨਿਸ਼ਾਨਾ ਇੱਕੋ ਹੁੰਦਾ ਹੈ ਕਿ ਵਿਆਹ ਵਿੱਚ ਰਹਿ ਆਵੇ। ਇਸ ਨੱਕ ਰੱਖਣ ਦੀ ਬਾਣ ਤੋਂ ਮੈਂ ਕੋਰਾ ਹਾਂ, ਕਿਉਂਕਿ ਮੈਨੂੰ ਕੰਨ ਲਾ ਲਾ ਕੇ ਸੁਣਨ ਦੀ ਆਦਤ ਨਹੀਂ ਕਿ ਲੋਕ ਮੈਨੂੰ ਕਿਤਨੀ ਕੁ ਵਾਹ ਵਾਹ ਦੇ ਰਹੇ ਹਨ। ਕੁਝ ਘਰੋਗੀ ਗੱਲਾਂ ਮੈਨੂੰ ਚੇਤੇ ਹਨ। ਮੇਰੇ ਅੱਠ ਬੱਚੇ ਹਨ, ਛੇ ਲੜਕੇ ਤੇ ਦੋ ਲੜਕੀਆਂ। ਅਠਾਈ ਦਸੰਬਰ ਉੱਨੀ ਸੌ ਬੱਤੀ ਨੂੰ ਮੇਰੀ ਜੀਵਨ ਸਾਥਣ ਆਗਿਆ ਕੌਰ ਸਦਾ ਲਈ ਵਿਛੜ ਗਈ ਸੀ। ਮੇਰੇ ਵੱਡੇ ਲੜਕੇ ਕਰਤਾਰ ਸਿੰਘ ਨੇ ਉੱਨੀ ਸੌ ਤੇਤੀ ਵਿੱਚ ਬੀ ਏ ਦਾ ਇਮਤਿਹਾਨ ਪਾਸ ਕੀਤਾ। ਘਰ ਦਾ ਰੋਟੀ ਆਦਿ ਦਾ ਨਿਰਬਾਹ ਕਰਨ ਲਈ ਇਹ ਜ਼ਰੂਰੀ ਜਾਪਿਆ ਕਿ ਕਰਤਾਰ ਦਾ ਵਿਆਹ ਕਰ ਦਿੱਤਾ ਜਾਏ। ਉਸ ਦੀ ਮੰਗਣੀ ਤਦੋਂ ਤੱਕ ਹੋ ਚੁੱਕੀ ਸੀ। ਮੇਰੀ ਨੂੰਹ ਦੇ ਮਾਮੇ ਭਾਈ ਤੇਜ ਰਾਮ ਜੀ ਨੇ ਮੇਰੇ ਨਾਲ ਗੱਲ ਤੋਰੀ ਸੀ। ਮੈਂ ਉਹਨਾਂ ਨੂੰ ਸਾਫ਼ ਆਖ ਦਿੱਤਾ, ਕਾਲਜ ਵਿੱਚ ਪ੍ਰੋਫੈਸਰ ਹੋਣ ਤੋਂ ਇਹ ਭੁਲੇਖਾ ਨਾ ਖਾ ਜਾਣਾ ਕਿ ਮੇਰੇ ਪੱਲੇ ਪੈਸਾ ਵੀ ਹੈ। ਲੜਕੀ ਨੂੰ ਇਸ ਘਰ ਵਿੱਚ ਆ ਕੇ ਘਰ ਦਾ ਸਾਰਾ ਕੰਮ ਧੰਦਾ ਆਪਣੇ ਹੱਥੀਂ ਹੀ ਕਰਨਾ ਪਵੇਗਾ। ਮੈਂ ਵਰੀ ਬਣਾਉਣ ਜੋਗਾ ਵੀ ਨਹੀਂ ਹਾਂ। ਉਹਨਾਂ ਇਹ ਸਭ ਕੁਝ ਮੰਨ ਲਿਆ। ਜੰਝ ਪਿੰਡ ਪੁਲ ਕੰਜਰੀ ਗਈ ਜੂਨ ਉੱਨੀ ਸੌ ਤੇਤੀ ਦੇ ਅੱਧ ਵਿੱਚ। ਪਰ ਉੱਥੇ ਗਿਆਂ ਪਾਸੋਂ ਲੜਕੀ ਦਾ ਮਾਸੜ ਮੈਥੋਂ ਲੜਕੀ ਵਾਸਤੇ ਕੱਪੜੇ, ਗਹਿਣੇ ਆਦਿਕ ਮੰਗਣ ਆ ਗਿਆ। ਮੈਂ ਉਹਨਾਂ ਨੂੰ ਸਾਫ਼ ਉੱਤਰ ਦੇ ਦਿੱਤਾ ਕਿ ਇਸ ਗੱਲ ਦਾ ਨਿਰਣਾ ਤਾਂ ਸਾਕ ਕਰਨ ਵੇਲੇ ਹੀ ਕਰ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਸ਼ਾਇਦ ਇਹ ਖਿਆਲ ਸੀ ਕਿ ਤਦੋਂ ਮੈਂ ਐਵੇਂ ਐਵੇਂ ਹੀ ਆਖਿਆ ਸੀ, ਨਹੀਂ ਤਾਂ ਕੌਣ ਨਹੀਂ ਚਾਹੁੰਦਾ ਕਿ ਵਿਆਹ ਗੱਜ ਵੱਜ ਕੇ ਹੋਵੇ। ਉਸ ਨੂੰ ਨਿਰਾਸ਼ ਵਾਪਸ ਮੁੜਨਾ ਪਿਆ। ਦੂਜੇ ਲੜਕੇ ਪ੍ਰਤਾਪ ਸਿੰਘ ਦਾ ਵਿਆਹ ਦਸੰਬਰ ਉੱਨੀ ਸੌ ਉਨਤਾਲੀ ਵਿੱਚ ਗੁਜਰਾਂਵਾਲੇ ਕੀਤਾ। ਐਤਕੀਂ ਅੱਗੇ ਨਾਲੋਂ ਵੀ ਵਧੀਕ ਸਾਦਗੀ ਰੱਖੀ। ਵਿਆਹ ਦੇ ਸਮੇਂ ਲੋਕ ਗਾਉਣ ਬਿਠਾਉਣੇ ਹਨ, ਮੁੰਡੇ ਨੂੰ ਘੋੜੀ ਚਾੜ੍ਹਨ ਆਦਿ ਦੀਆਂ ਕਈ ਰਸਮਾਂ ਕਰਦੇ ਹਨ, ਪਰ ਅਸਾਂ ਅਜਿਹੀ ਕੋਈ ਰੀਤ ਨਾ ਕੀਤੀ। ਜਿਸ ਦਿਨ ਜੰਝ ਜਾਣੀ ਸੀ, ਜਾਂਝੀਆਂ ਵਾਸਤੇ ਇੱਕ ਲਾਰੀ ਮੰਗਾ ਲਈ। ਮੇਰੇ ਇੱਕ ਗੁਆਂਢੀ ਨੇ ਮੈਥੋਂ ਪੁੱਛਿਆ ਕਿ ਇਹ ਕਿਉਂ ਤੇ ਕਿਸ ਨੇ ਮੰਗਾਈ ਹੈ। ਮੈਂ ਉਸ ਨੂੰ ਦੱਸਿਆ ਕਿ ਅਸੀਂ ਪ੍ਰਤਾਪ ਸਿੰਘ ਨੂੰ ਵਿਆਹੁਣ ਗੁੱਜਰਾਂ ਵਾਲੇ ਜਾ ਰਹੇ ਹਾਂ। ਉਹ ਮੇਰੀ ਇਸ ਅਨੋਖੀ ਸਾਦਗੀ ਉੱਤੇ ਬੜਾ ਹੀ ਹੈਰਾਨ ਹੋਇਆ। ਮੈਂ ਗੁਰੂ ਨਾਨਕ ਖਾਲਸਾ ਕਾਲਜ ਗੁਜਰਾਂਵਾਲਾ ਵਿੱਚ ਦੂਜੀ ਵਾਰੀ ਦੋ ਸਾਲ ਰਿਹਾ ਸਾਂ। ਕਾਲਜ ਦੇ ਸਾਹਮਣੇ ਵਾਲੀ ਆਬਾਦੀ ਗੋਬਿੰਦਗੜ੍ਹ ਵਿੱਚ ਮੇਰੀ ਰਿਹਾਇਸ਼ ਸੀ। ਫਿਰ ਉੱਥੇ ਹੀ ਇੱਕ ਛੋਟਾ ਜਿਹਾ ਘਰ ਵੀ ਬਣਾ ਲਿਆ ਸੀ। ਉਸ ਘਰ ਦੇ ਨੇੜੇ ਹੀ ਉਹ ਘਰ ਸੀ ਜਿੱਥੇ ਅਸਾਂ ਢੁਕਣਾ ਸੀ। ਮੇਰੀ ਭੈਣ ਲਾਹੌਰ ਛਾਉਣੀ ਰਹਿੰਦੀ ਸੀ, ਸੋ ਮੇਰਾ ਭਣਵਈਆ ਸਾਨੂੰ ਸ਼ਾਲਾਮਾਰ ਬਾਗ ਆ ਮਿਲਿਆ ਤੇ ਮੇਰਾ ਇੱਕ ਚਚੇਰਾ ਭਰਾ ਸਾਨੂੰ ਸਿੱਧਾ ਆ ਕੇ ਗੁੱਜਰਾਂ ਵਾਲੇ ਹੀ ਮਿਲ ਪਿਆ। ਵਰੀ ਆਦਿਕ ਬਾਰੇ ਉਹਨਾਂ ਨਾਲ ਵੀ ਗੱਲ ਖੋਲ੍ਹ ਲਈ ਹੋਈ ਸੀ। ਵਕਤ ਦੀ ਪਾਬੰਦੀ ਉੱਤੇ ਖਾਸ ਜ਼ੋਰ ਦਿੱਤਾ ਸੀ। ਸੋ ਅਸੀਂ ਵੇਲੇ ਸਿਰ ਜਾ ਅੱਪੜੇ। ਸਾਡਾ ਉਤਾਰਾ ਸਾਡੇ ਵਾਲੇ ਘਰ ਵਿੱਚ ਹੀ ਕੀਤਾ ਗਿਆ ਸੀ। ਸੋ ਵਾਜੇ, ਆਤਿਸ਼ਬਾਜ਼ੀ ਆਦਿਕ ਕਿਸੇ ਚੀਜ਼ ਦੀ ਵੀ ਲੋੜ ਨਹੀਂ ਸੀ। ਇਹ ਗੱਲ ਵੀ ਉਹਨਾਂ ਨਾਲ ਪਹਿਲਾਂ ਹੀ ਖੋਲ੍ਹ ਲਈ ਹੋਈ ਸੀ। ਚਾਨਣੇ ਚਾਨਣੇ ਹੀ ਪੂਰੀ ਸਾਦਗੀ ਨਾਲ ਮਿਲਣੀ ਕੀਤੀ ਗਈ। ਅਗਲੇ ਦਿਨ ਅਸਾਂ ਉੱਥੋਂ ਪੂਰੇ ਇੱਕ ਵਜੇ ਤੁਰਨਾ ਸੀ। ਵਿਆਹ ਸਮੇਂ ਰਾਗੀਆਂ ਨੇ ਕੀਰਤਨ ਕੀਤਾ ਤੇ ਉਸੇ ਵੇਲੇ ਹੀ ਲਾਵਾਂ ਪੜ੍ਹੀਆਂ ਗਈਆਂ। ਮੁੱਖ ਰਾਗੀ ਸੱਜਣ ਨੇ ਲੈਕਚਰ ਕਰਾਉਣ ਦਾ ਹਠ ਕੀਤਾ, ਪਰ ਆਖਰ ਉਹ ਮੇਰੀ ਬੇਨਤੀ ਮੰਨ ਹੀ ਗਿਆ। ਅਸਾਂ ਸਾਢੇ ਬਾਰਾਂ ਵਜੇ ਲਾਰੀ ਲਿਆ ਖੜ੍ਹੀ ਕੀਤੀ ਤੇ ਉੱਥੋਂ ਇੱਕ ਵਜੇ ਤੁਰ ਪਏ। ਗੁੱਜਰਾਂ ਵਾਲੇ ਤੋਂ ਅੰਮ੍ਰਿਤਸਰ ਚੁਰਾਸੀ ਮੀਲ ਹੈ। ਅਸੀਂ ਦਿਨ ਹੁੰਦੇ ਘਰ ਪਹੁੰਚ ਗਏ। ਮੇਰੇ ਲੜਕੇ ਪ੍ਰਤਾਪ ਨੂੰ ਇੰਨੀ ਸਾਦਗੀ ਪਸੰਦ ਨਹੀਂ ਸੀ ਆਈ। ਉਹਨੇ ਆਪਣੀ ਮਾਤਾ ਨੂੰ ਆਖਰ ਇਹ ਕਹਿ ਹੀ ਦਿੱਤਾ ਕਿ ਇਹ ਵਿਆਹ ਕਾਹਦਾ ਹੋਇਆ, ਇਹ ਤਾਂ ਝੁਲਾਅ ਸੀ। ਗੁੱਜਰਾਂ ਵਾਲੇ ਵੀ ਪੁਲ ਕੰਜਰੀ ਵਾਲੀ ਗੱਲ ਹੀ ਹੋਈ। ਲੜਕੀ ਦੀ ਮਾਸੀ ਨੇ ਆ ਕੇ ਲੜਕੀ ਨੂੰ ਪਾਉਣ ਵਾਸਤੇ ਕੱਪੜੇ ਗਹਿਣੇ ਮੰਗੇ, ਪਰ ਮੈਂ ਉੱਤਰ ਦਿੱਤਾ ਕਿ ਮੈਂ ਕੋਈ ਵਰੀ ਨਹੀਂ ਲਿਆ। ਜੁਲਾਈ ਉੱਨੀ ਸੌ ਇਕਤਾਲੀ ਵਿੱਚ ਮੈਂ ਆਪਣੀ ਲੜਕੀ ਨਰਿੰਦਰ ਕੌਰ ਦਾ ਵਿਆਹ ਪ੍ਰੀਤਮ ਸਿੰਘ ਨਾਲ ਕੀਤਾ। ਪ੍ਰੀਤਮ ਸਿੰਘ ਮੇਰੇ ਲੜਕੇ ਹਰਦਿਆਲ ਸਿੰਘ ਦਾ ਐਮ ਏ ਅੰਗਰੇਜ਼ੀ ਵਿੱਚ ਜਮਾਤੀ ਸੀ। ਹਰਦਿਆਲ ਸਿੰਘ ਨੇ ਹੀ ਦੱਸ ਪਾਈ ਸੀ। ਪ੍ਰੀਤਮ ਸਿੰਘ ਦੀ ਮਾਲੀ ਹਾਲਤ ਸਾਡੀ ਹਾਲਤ ਨਾਲੋਂ ਵੀ ਬਹੁਤ ਕਮਜ਼ੋਰ ਸੀ। ਬਹੁਤ ਹੀ ਸਾਦਗੀ ਵਰਤਣੀ ਪਈ ਦੋਹੀਂ ਪਾਸੀਂ। ਬੱਚਿਆਂ ਸਮੇਤ ਉਹ ਤੇਰਾਂ ਜਾਨੀ ਆਏ, ਉਹ ਵੀ ਮੇਰੇ ਪ੍ਰੇਰਨ ਉੱਤੇ। ਨਹੀਂ ਤਾਂ ਉਹ ਤਾਂ ਸਿਰਫ ਚਾਰ ਜਣੇ ਆਉਣਾ ਚਾਹੁੰਦੇ ਸਨ, ਇੱਕ ਆਪ, ਇੱਕ ਭਰਾ, ਇੱਕ ਭੈਣ ਤੇ ਇੱਕ ਮਾਤਾ। ਪ੍ਰੀਤਮ ਸਿੰਘ ਤਦੋਂ ਜਲੰਧਰ ਦੇ ਇੱਕ ਨਵੇਂ ਖੁੱਲ੍ਹੇ ਦੁਆਬਾ ਕਾਲਜ ਵਿੱਚ ਆਰਜੀ ਜਿਹੀ ਨੌਕਰੀ ਉੱਤੇ ਲੱਗਾ ਹੋਇਆ ਸੀ। ਇਹ ਸਾਕ ਦੋਹਾਂ ਬੱਚਿਆਂ ਦੀ ਰਜ਼ਾਮੰਦੀ ਨਾਲ ਹੀ ਕੀਤਾ ਗਿਆ ਸੀ। ਤੀਜੇ ਲੜਕੇ ਹਰਦਿਆਲ ਸਿੰਘ ਦਾ ਵਿਆਹ ਨਵੰਬਰ ਉੱਨੀ ਸੌ ਬਤਾਲੀ ਵਿੱਚ ਜੰਮੂ ਕੀਤਾ। ਅਸੀਂ ਕੁੱਲ ਸੱਤ ਜਾਨੀ ਸਾਂ, ਮੈਂ, ਮੇਰੇ ਲੜਕੇ ਤੇ ਵੱਡਾ ਜਵਾਈ। ਘਰ ਵਿੱਚ ਨਾ ਕੋਈ ਗਾਉਣ ਬਿਠਾਇਆ, ਨਾ ਤੁਰਨ ਵੇਲੇ ਘੋੜੀ ਦੀ ਰਸਮ ਕੀਤੀ। ਸਾਡੇ ਨਾਲ ਦੇ ਗੁਆਂਢੀ ਘਰ ਵਿੱਚ ਵੀ ਇਹ ਪਤਾ ਨਾ ਲੱਗ ਸਕਿਆ ਕਿ ਇੱਥੇ ਵਿਆਹ ਰਚਿਆ ਹੋਇਆ।
ਜੰਮੂ ਸਾਨੂੰ ਉਹਨਾਂ ਇੱਕ ਹੋਟਲ ਵਿੱਚ ਉਤਾਰਾ ਦਿੱਤਾ। ਲੌਢੇ ਵੇਲੇ ਸਾਨੂੰ ਉੱਥੇ ਚਾਹ ਪਿਲਾਈ ਗਈ। ਘਰੋਂ ਮਠਿਆਈਆਂ ਦੇ ਥਾਲ ਲਿਆਂਦੇ ਗਏ। ਅਸਾਂ ਸੱਤ ਜਣਿਆਂ ਨੇ ਕੀ ਕੁਝ ਖਾਣਾ ਸੀ, ਰੱਜ-ਰੱਜ ਕੇ ਮੁਕਾਈ ਉਹਨਾਂ ਨੇ, ਜਿਹੜੇ ਸਾਨੂੰ ਇਹ ਚਾਹ ਪਿਆਉਣ ਆਏ ਸਨ। ਮੈਨੂੰ ਇਹ ਗੱਲ ਬਹੁਤ ਚੁਭੀ। ਅਗਲੇ ਦਿਨ ਮੈਨੂੰ ਘਰ ਸੱਦਿਆ ਗਿਆ। ਬਰਾਦਰੀ ਦੇ ਚੌਧਰੀ ਨੇ ਦਾਜ ਆਦਿਕ ਦਾ ਸਮਾਨ ਮੇਰੇ ਹਵਾਲੇ ਕੀਤਾ ਤੇ ਕਹਿਣ ਲੱਗਾ ਕਿ ਲਾਗੀਆਂ ਦਾ ਲਾਗ ਦਿਓ। ਲਾਗ ਉਸ ਨੇ ਸੱਤਰ ਕੁ ਰੁਪਏ ਮੰਗੇ। ਮੈਂ ਉਸ ਨੂੰ ਰੁਪਏ ਤਾਂ ਦੇ ਦਿੱਤੇ, ਪਰ ਨਾਲ ਇਹ ਵੀ ਆਖਿਆ ਕਿ ਸੱਤਾਂ ਜਾਨੀਆਂ ਵਾਸਤੇ ਇੰਨੇ ਲਾਗ ਦੇ ਨਾਲ ਰੋਟੀ ਦੇ ਖਰਚ ਦਾ ਬਿੱਲ ਵੀ ਦੇ ਦੇਣਾ ਸੀ। ਸੱਤ ਜਾਨੀਆਂ ਨੂੰ ਚਾਹ ਪਿਲਾਉਣ ਆਏ ਪੰਜੀ ਜਾਣੇ ਤੇ ਖਾ ਪੀ ਗਏ ਸਭ ਉਹੀ। ਬੜੇ ਖਰਵੇ ਲਫ਼ਜ਼ ਸਨ ਉਹ ਮੇਰੇ। ਚੌਧਰੀ ਨੇ ਜ਼ਰੂਰ ਮੇਰੇ ਕੁੜਮ ਨੂੰ ਦੱਸੇ ਹੋਣਗੇ, ਪਰ ਉਹ ਪੀ ਹੀ ਗਏ। ਸਗੋਂ ਉਹਨਾਂ ਅਗਾਂਹ ਸਾਨੂੰ ਦੋ ਸਾਕ ਹੋਰ ਦੇ ਦਿੱਤੇ। ਅਸੀਂ ਜੰਮੂ ਤੋਂ ਵਾਪਸ ਅੰਮ੍ਰਿਤਸਰ ਦੁਪਹਿਰ ਵੇਲੇ ਅੱਪੜੇ ਤੇ ਸਾਰੇ ਬੱਚੇ ਆਪੋ ਆਪਣੇ ਟਿਕਾਣੇ ਵੱਲ ਰਾਹੇ ਪਏ। ਹਰਦਿਆਲ ਦੀ ਮੁਲਾਜ਼ਮਤ ਸੀ ਲਾਹੌਰ ਛਾਉਣੀ, ਉਹ ਵੀ ਉਸੇ ਵੇਲੇ ਚਲਾ ਗਿਆ। ਗੁਆਂਢੀ ਇਹ ਅਚਰਜ ਵਿਆਹ ਵੇਖ ਕੇ ਬੜੇ ਹੈਰਾਨ ਹੋਏ। ਦੂਜੇ ਲੜਕੇ ਪ੍ਰਤਾਪ ਸਿੰਘ ਦੀ ਵਹੁਟੀ, ਉਸ ਦਾ ਬੱਚਾ ਤੇ ਬੱਚੀ ਉੱਨੀ ਸੌ ਤਰਤਾਲੀ ਦੇ ਸ਼ੁਰੂ ਵਿੱਚ ਇੱਕ ਹਫ਼ਤੇ ਦੀ ਵਿੱਥ ਉੱਤੇ ਸਦੀਵੀਂ ਵਿਛੋੜਾ ਦੇ ਗਏ। ਪ੍ਰਤਾਪ ਸਿੰਘ ਪਹਿਲਾਂ ਤਾਂ ਇੱਕ ਬੀਮਾ ਕੰਪਨੀ ਵਿੱਚ ਮੁਲਾਜ਼ਮ ਹੋਇਆ ਸੀ, ਪਰ ਫਿਰ ਇਹ ਛੱਡ ਕੇ ਉਹ ਮਿਲਟਰੀ ਅਕਾਊਂਟਸ ਦੇ ਮਹਿਕਮੇ ਵਿੱਚ ਨੌਕਰੀ ਲੈ ਕੇ ਕੋਇਟੇ ਚਲਾ ਗਿਆ ਸੀ। ਉੱਥੋਂ ਬਦਲ ਕੇ ਉਹ ਲਾਹੌਰ ਛਾਉਣੀ ਆ ਗਿਆ ਸੀ। ਤਦੋਂ ਹੀ ਉਸ ਦੀ ਵਹੁਟੀ ਤੇ ਬੱਚੇ ਗੁਜ਼ਰ ਗਏ ਸਨ। ਜੰਮੂ ਮੇਰੀਆਂ ਦੋ ਮਾਸੀਆਂ ਰਹਿੰਦੀਆਂ ਸਨ। ਛੋਟੀ ਮਾਸੀ ਦੀ ਪੋਤਰੀ ਦਾ ਸਾਕ ਮਿਲਿਆ ਪ੍ਰਤਾਪ ਵਾਸਤੇ। ਲੜਕੀ ਦਾ ਮਾਮਾ ਆਇਆ ਗੱਲ ਸਿਰੇ ਚਾੜ੍ਹਨ ਲਈ। ਮੈਂ ਉਸ ਨੂੰ ਸਿਰਫ ਦੋ ਸ਼ਰਤਾਂ ਪੇਸ਼ ਕੀਤੀਆਂ। ਨੰਬਰ ਇੱਕ, ਜਾਨੀ ਸੱਤ ਜਣੇ ਹੋਣਗੇ ਤੇ ਨੰਬਰ ਦੋ, ਚਾਹ ਅਸੀਂ ਤੁਹਾਡੇ ਘਰ ਆ ਕੇ ਪੀਵਾਂਗੇ। ਕੋਈ ਓਪਰਾ ਬੰਦਾ ਚਾਹ ਪਿਲਾਉਣ ਨਾ ਆਵੇ। ਸਾਨੂੰ ਹਰਦਿਆਲ ਸਿੰਘ ਦੇ ਵਿਆਹ ਵਾਲੀ ਚਾਹ ਚੇਤੇ ਸੀ। ਜੰਜ ਇਉਂ ਟੁਰੀ ਕਿ ਪ੍ਰਤਾਪ ਤੇ ਹਰਦਿਆਲ, ਪ੍ਰੀਤਮ ਸਿੰਘ ਤੇ ਮੇਰਾ ਇੱਕ ਭਣੇਵਾਂ, ਇਹ ਚਾਰੇ ਲਾਹੌਰੋਂ ਗੱਡੀ ਚੜ੍ਹ ਕੇ ਸਿਆਲਕੋਟ ਅੱਪੜੇ। ਅੰਮ੍ਰਿਤਸਰ ਤੋਂ ਮੈਂ ਤੇ ਦੋ ਲੜਕੇ ਅਮਰੀਕ ਸਿੰਘ ਤੇ ਕੁਲਵੰਤ ਸਿੰਘ, ਅਸੀਂ ਤਿੰਨੇ ਸਿੱਧੇ ਸਿਆਲਕੋਟ ਪਹੁੰਚੇ। ਉੱਥੋਂ ਅਸੀਂ ਸੱਤੇ ਜਣੇ ਜੰਮੂ ਜਾ ਪਹੁੰਚੇ। ਇਸ ਵਿਆਹ ਦੀ ਤਾਂ ਸਾਡੇ ਆਂਢ ਗੁਆਂਢ ਉੱਕਾ ਹੀ ਖ਼ਬਰ ਨਾ ਹੋ ਸਕੀ। ਖਾਲਸਾ ਕਾਲਜੀਏਟ ਸਕੂਲ ਅੰਮ੍ਰਿਤਸਰ ਦੇ ਹੈੱਡਮਾਸਟਰ ਸਰਦਾਰ ਭਗਤ ਸਿੰਘ ਜੀ ਨੇ ਆਪਣੀ ਦੂਜੀ ਲੜਕੀ ਦਾ ਸਾਕ ਲੜਕੇ ਅਮਰੀਕ ਵਾਸਤੇ ਦਿੱਤਾ। ਸਾਡੇ ਕੁਆਟਰ ਤੋਂ ਉਹਨਾਂ ਦਾ ਕੁਆਟਰ ਮਸਾਂ ਕੁਝ ਗਜ਼ਾਂ ਉੱਤੇ ਸੀ।
ਵਿਆਹਾਂ ਵਿੱਚ ਗਾਉਣ ਤਾਂ ਅਸੀਂ ਅੱਗੇ ਹੀ ਨਹੀਂ ਬਿਠਾਉਂਦੇ ਸਾਂ, ਵਾਜੇ ਆਦਿਕ ਦੀ ਵੀ ਕੋਈ ਲੋੜ ਨਾ ਜਾਪੀ ਤੇ ਬੜੀ ਹੀ ਸਾਦਗੀ ਨਾਲ ਮਈ ਉੱਨੀ ਸੌ ਪੰਤਾਲੀ ਵਿੱਚ ਇਹ ਵਿਆਹ ਵੀ ਹੋ ਗਿਆ। ਕਿਉਂਕਿ ਇਹ ਵਿਆਹ ਖਾਲਸਾ ਕਾਲਜ ਦੇ ਵਿੱਚ ਹੀ ਹੋਣਾ ਸੀ, ਆਂਢ ਗੁਆਂਢ ਸਭ ਨੂੰ ਪਤਾ ਸੀ। ਅਸੀਂ ਲਾਵਾਂ ਦੇ ਵੇਲੇ ਉਹਨਾਂ ਦੇ ਘਰ ਗਏ, ਸੋ ਇੱਕ ਚਾਹ ਤੇ ਇੱਕ ਰੋਟੀ ਦਾ ਖਰਚ ਉਹਨਾਂ ਦੇ ਸਿਰ ਉੱਤੇ ਪਿਆ। ਮੇਰੀ ਇੱਕ ਭੈਣ ਲਾਹੌਰ ਛਾਉਣੀ ਤੇ ਦੂਜੀ ਗੁਰਦਾਸਪੁਰ ਰਹਿੰਦੀ ਸੀ। ਦੋਹਾਂ ਨੂੰ ਸੱਦ ਲਿਆ ਸੀ ਸਿਰਫ ਇੱਕ ਦਿਨ ਪਹਿਲਾਂ। ਡੋਲੀ ਆਉਣ ਤੋਂ ਪਿੱਛੋਂ ਉਹ ਤੁਰਨ ਲੱਗੀਆਂ ਤਾਂ ਉਹਨਾਂ ਦਾਜ ਵੇਖਣ ਦੀ ਇੱਛਾ ਪ੍ਰਗਟ ਕੀਤੀ। ਮੈਂ ਇਨਕਾਰ ਕਰ ਦਿੱਤਾ ਤੇ ਆਖਿਆ ਕਿ ਜਿਸ ਆਦਮੀ ਨੇ ਅਜੇ ਪੰਜ ਧੀਆਂ ਹੋਰ ਵਿਆਹੁਣੀਆਂ ਹਨ, ਉਸ ਪਾਸੋਂ ਬਹੁਤੇ ਦਾਜ ਦੀ ਆਸ ਨਹੀਂ ਰੱਖਣੀ ਚਾਹੀਦੀ। ਨਾ ਅਸਾਂ ਆਪ ਵੇਖਣਾ ਹੈ ਤੇ ਨਾ ਹੀ ਤੁਸੀਂ ਵੇਖੋ। ਜਿਨ੍ਹਾਂ ਧੀ ਦੇ ਦਿੱਤੀ, ਉਹਨਾਂ ਸਭ ਕੁਝ ਦੇ ਦਿੱਤਾ। ਉੱਨੀ ਸੌ ਇਕਵੰਜਾ ਵਿੱਚ ਅਜੇ ਮੈਂ ਖਾਲਸਾ ਕਾਲਜ ਵਿੱਚ ਹੀ ਸਾਂ ਕਿ ਮੇਰਾ ਲੜਕਾ Kulwant Singh M S C ਪਾਸ ਕਰਕੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਵਿੱਚ ਕੈਮਿਸਟਰੀ ਦਾ ਲੈਕਚਰਾਰ ਲੱਗ ਗਿਆ। ਜੰਮੂ ਵਾਲੇ ਮੇਰੇ ਕੁੜਮ ਬਾਬੂ ਬੁਲਾਕੀ ਰਾਮ ਜੀ ਨੇ ਕੁਲਵੰਤ ਸਿੰਘ ਨੂੰ ਆਪਣੀ ਚੌਥੀ ਲੜਕੀ ਤੇਜ ਦਾ ਸਾਕ ਦੇਣ ਦੀ ਇੱਛਾ ਪ੍ਰਗਟ ਕੀਤੀ। ਲੜਕੀ ਲੜਕੇ ਦੀ ਰਜ਼ਾਮੰਦੀ ਵੀ ਲਈ ਗਈ। ਸੰਨ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦੇ ਕਾਰਨ ਗੱਡੀ ਦੇ ਰਸਤੇ ਜੰਮੂ ਵੱਲ ਜਾਣਾ ਬੰਦ ਹੋ ਚੁੱਕਾ ਸੀ। ਡੇਰਾ ਬਾਬਾ ਨਾਨਕ ਤੋਂ ਅਗਾਂਹ ਰਾਵੀ ਤੋਂ ਪਾਰ ਦਾ ਇਲਾਕਾ ਪਾਕਿਸਤਾਨ ਵਿੱਚ ਆ ਚੁੱਕਾ ਸੀ। ਪਠਾਨਕੋਟ ਦੇ ਰਸਤੇ ਲਾਰੀ ਵਿੱਚ ਹੀ ਜੰਮੂ ਜਾਇਆ ਜਾ ਸਕਦਾ ਸੀ। ਲਾਰੀ ਵਿੱਚ ਸਫ਼ਰ ਕੀਤਿਆਂ ਮੈਨੂੰ ਚੱਕਰ ਆ ਜਾਂਦੇ ਸਨ, ਸੋ ਮੈਂ ਬਾਪੂ ਬੁਲਾਕੀ ਰਾਮ ਜੀ ਨੂੰ ਲਿਖ ਦਿੱਤਾ ਕਿ ਕੁਲਵੰਤ ਦੇ ਵਿਆਹ ਸਮੇਂ ਮੈਂ ਹਾਜ਼ਰ ਨਹੀਂ ਹੋ ਸਕਾਂਗਾ। ਮੇਰੇ ਦੋ ਲੜਕੇ ਕਰਤਾਰ ਤੇ ਹਰਦਿਆਲ ਜੂਨ ਉੱਨੀ ਸੌ ਇਕਵੰਜਾ ਵਿੱਚ ਛੁੱਟੀ ਲੈ ਕੇ ਕਸ਼ਮੀਰ ਗਏ ਸਨ। ਵਿਆਹ ਦੀ ਤਰੀਕ ਤੀਹ ਜੂਨ ਮੁਕੱਰਰ ਕੀਤੀ ਗਈ। ਕਰਤਾਰ ਤੇ ਹਰਦਿਆਲ ਕਸ਼ਮੀਰ ਤੋਂ ਵਾਪਸ ਜੰਮੂ ਪਹੁੰਚ ਗਏ ਤੇ ਇੱਥੋਂ ਕੁਲਵੰਤ, ਅਮਰੀਕ ਤੇ ਦਲਜੀਤ ਚਲੇ ਗਏ। ਇਸ ਤਰ੍ਹਾਂ ਇਹ ਵਿਆਹ ਪਹਿਲੇ ਵਿਆਹਾਂ ਨਾਲੋਂ ਵੀ ਵਧੇਰੇ ਸਾਦਗੀ ਨਾਲ ਹੋਇਆ। ਦਲਜੀਤ ਸਿੰਘ ਨੇ ਉੱਨੀ ਸੌ ਛਪੰਜਾ ਵਿੱਚ ਐਮ ਬੀ ਬੀ ਐਸ ਪਾਸ ਕੀਤੀ ਸੀ। ਤਦੋਂ ਤੱਕ ਮੈਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਵਿੱਚ ਆ ਚੁੱਕਾ ਸਾਂ। ਦਲਜੀਤ ਸਿੰਘ ਦਾ ਸਾਕ ਬਾਬੂ ਬਲਾਕੀ ਰਾਮ ਜੀ ਦੀ ਪੰਜਵੀਂ ਲੜਕੀ ਸਵਰਨ ਕੌਰ ਨਾਲ ਹੋਇਆ। ਬੱਸਾਂ ਦੇ ਸਫ਼ਰ ਮੈਂ ਤਾਂ ਕਰ ਹੀ ਨਹੀਂ ਸਾਂ ਸਕਦਾ। ਕਰਤਾਰ, ਹਰਦਿਆਲ ਦਿੱਲੀ ਤੋਂ ਆ ਗਏ। ਕੁਲਵੰਤ ਸਿੰਘ ਹੁਸ਼ਿਆਰਪੁਰ ਤੋਂ ਆਇਆ ਤੇ ਇੱਥੋਂ ਦਲਜੀਤ ਸਿੰਘ ਤੇ ਅਮਰੀਕ ਸਿੰਘ ਗਏ। ਨਾ ਕੋਈ ਗਾਉਣ, ਨਾ ਕੋਈ ਘੋੜੀ। ਪੱਚੀ ਨਵੰਬਰ ਉੱਨੀ ਸੌ ਸਤਵੰਜਾ ਨੂੰ ਦਲਜੀਤ ਦਾ ਵਿਆਹ ਹੋਇਆ। ਅਗਲੇਰੇ ਦਿਨ ਜਦੋਂ ਕਰਤਾਰ ਹੋਰੀਂ ਜੰਮੂ ਤੋਂ ਦਲਜੀਤ ਸਿੰਘ ਨੂੰ ਵਿਆਹ ਲਿਆਏ ਤਾਂ ਮੇਰੇ ਗੁਆਂਢੀ ਪ੍ਰੋਫੈਸਰ ਅਮਰ ਸਿੰਘ ਤੇ ਉਹਦੀ ਵਹੁਟੀ ਬੜੇ ਹੀ ਹੈਰਾਨ ਹੋਏ ਇਸ ਅਚਰਜ ਵਿਆਹ ਉੱਤੇ। ਇੱਕੋ ਹੀ ਮਕਾਨ ਵਿੱਚ ਰਹਿੰਦਿਆਂ ਉਹਨਾਂ ਨੂੰ ਉੱਕਾ ਹੀ ਪਤਾ ਨਹੀਂ ਸੀ ਲੱਗਾ ਕਿ ਲੜਕੇ ਦਾ ਵਿਆਹ ਹੋ ਗਿਆ।
ਕਿਤਾਬ ਮੇਰੀ ਜੀਵਨ ਕਹਾਣੀ, ਲੇਖਕ ਪ੍ਰੋ. ਸਾਹਿਬ ਸਿੰਘ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।